ਸੋ ਅੱਜ ਤੁਹਾਨੂੰ ਲੈ ਕੇ ਆਏ ਆ ਜੀ ਰੱਖੜੀ ਦੇ ਬਾਜ਼ਾਰ ਦੇ ਵਿੱਚ, ਬਾਜ਼ਾਰ ਦੇ ਵਿੱਚ ਨਹੀਂ, ਰੱਖੜੀਆਂ ਹੀ ਰੱਖੜੀਆਂ ਜਿੱਥੇ ਨੇ, ਸ਼ੋਰੂਮ ਦੇ ਵਿੱਚ ਲੈ ਕੇ ਆਏ ਆ। ਤੁਸੀਂ ਦੇਖ ਸਕਦੇ ਹੋ ਕਿ ਹਰ ਇੱਕ ਤਰ੍ਹਾਂ ਦੀ ਰੱਖੜੀ ਜਿਹੜੀ ਇੱਥੇ ਅਵੇਲੇਬਲ ਆ ਤੇ ਇੱਕ ਅਲੱਗ ਤਰ੍ਹਾਂ ਦੀ ਜਿਹੜੀ ਰੱਖੜੀ ਏ, ਉਹ ਵੀ ਇੱਥੇ ਮਾਰਕੀਟ ਦੇ ਵਿੱਚ ਬੜੀ ਵਿਕਦੀ ਪਈ ਏ। ਤੇ ਨਾਲ ਦੀ ਨਾਲ ਮੈਂ ਗੱਲ ਕਰਾਂਗਾ ਕਿ ਭੈਣ ਅਤੇ ਭਰਾ ਦਾ ਰਿਸ਼ਤਾ, ਰੱਖੜੀ, ਰਕਸ਼ਾ ਬੰਧਨ। ਰਕਸ਼ਾ ਬੰਧਨ ਜਿਹੜਾ ਹੈ ਬੜਾ ਪਵਿੱਤਰ ਤਿਉਹਾਰ ਹੈ ਤੇ ਤੁਹਾਨੂੰ ਦੱਸ ਦਈਏ ਕਿ ਇੱਕ ਅਲੱਗ ਤਰ੍ਹਾਂ ਦੀ ਰੱਖੜੀ ਵੀ ਜਿਹੜੀ ਹੈ ਉਹ ਇੱਥੇ ਮੌਜੂਦ ਹੈ। ਭਰਾ ਨੂੰ ਰੱਖੜੀ ਬੰਨ੍ਹਣ ਆਉਂਦੇ ਨੇ ਤੇ ਨਾਲ ਦੀ ਨਾਲ ਭਰਜਾਈ ਨੂੰ ਵੀ ਰੱਖੜੀ ਬੰਨ੍ਹੀ ਜਾਂਦੀ ਹੈ, ਉਹ ਵੀ ਇੱਕ ਰੱਖੜੀ ਇੱਥੇ ਮੌਜੂਦ ਹੈ। ਸੋ ਆਪਾਂ ਗੱਲਬਾਤ ਵੀ ਕਰਦੇ ਹਾਂ। ਨਮਸਕਾਰ ਜੀ।
ਨਮਸਤੇ ਜੀ।
ਕੀ ਨਾਮ ਜੀ?
ਸ਼ਾਮ ਲਾਲ ਜੀ।
ਸ਼ਾਮ ਲਾਲ ਜੀ, ਕਿੱਦਾਂ ਦਾ ਲੱਗਦਾ ਹੈ ਕਿ ਹੁਣ ਰੱਖੜੀ 2-4 ਦਿਨ ਹੀ ਰਹਿ ਗਏ ਆ ਤੇ ਕਿੰਨਾ ਕੁ ਕਸਟਮਰ ਦਾ ਜਿਹੜਾ ਹੈ ਆਣਾ ਜਾਣਾ ਚੱਲਦਾ ਪਿਆ ਤੇ ਕਿਹੜੀ ਕਿਹੜੀ ਵੈਰਾਈਟੀ ਦੀ ਰੱਖੜੀ ਜਿਹੜੀ ਹੈ ਮੰਗਦੇ?
ਕਸਟਮਰ ਥੋੜ੍ਹਾ ਘਟਿਆ ਦਾ ਜੀ, ਕੋਈ ਥੋੜ੍ਹਾ ਘਟ ਗਿਆ ਪਾਣੀ ਕਰਕੇ, ਕਿਉਂਕਿ ਇਹ ਲਾਗੇ ਛਾਗੇ ਜਿਹੜੇ ਪਿੰਡਾਂ 'ਚ ਪਾਣੀ ਆਇਆ ਨਾ, ਉਹਦੇ 'ਚ ਲੋਕਾਂ ਨੂੰ ਹਬੜਾ ਦਬੜੀ ਪੈ ਗਈ ਵੀ ਆਪਣਾ ਸਾਂਭੀਏ ਤੇ ਰੱਖੜੀ ਨੂੰ ਮੁੜ ਕੇ ਵੇਖ ਲਾਂਗੇ। ਉਹਦੇ ਕਰਕੇ ਫਰਕ ਪਿਆ ਥੋੜ੍ਹਾ। ਬਾਕੀ ਥੋੜ੍ਹੀ ਬਹੁਤੀ ਜਿਹੜੀ ਵਿਕਣੀ ਆ, ਜਿਹੜਾ ਪਿਆਰ ਬਣਿਆ ਦਾ ਉਹ ਤੇ ਵਿਕਣੀ ਹੈ। ਹਾਂ।
ਮਤਲਬ ਕਿ ਚਲੋ ਉਹ ਤੇ ਰੱਖੜੀ ਬਾਹਰ ਨਹੀਂ ਜਾਂਦੀ, ਪਰ ਫਰਕ ਵੀ ਪਿਆ ਕਿਤੇ ਨਾ ਕਿਤੇ।
ਫਰਕ ਤੇ ਮਹਾਰਾਜ ਤੁਹਾਨੂੰ ਵੀ ਪਤਾ ਹੋਣਾ ਚਾਹੀਦਾ, ਤੁਹਾਡੀਆਂ ਲੈਬਾਂ ਆਉਂਦੀਆਂ ਨੇ, ਇੱਥੇ ਪਾਣੀ ਆ ਗਿਆ, ਇੱਥੇ ਪਾਣੀ ਆ ਗਿਆ। ਪਾਣੀ ਵਿੱਚ ਰੱਖੜੀ ਥੋੜ੍ਹਾ ਰੋੜ੍ਹਨੀ ਉਹਨਾਂ ਨੇ, ਆਪਣਾ ਆਪ ਸਾਂਭਣਾ ਉਹਨਾਂ ਨੇ।
ਸੋ ਕਿੱਦਾਂ ਕਿੱਦਾਂ ਦੀ ਵੈਰਾਈਟੀ ਦੀ ਜਿਹੜੀ ਹੈ ਰੱਖੜੀ ਪਸੰਦ ਕਰਦੇ ਪਏ ਕਸਟਮਰ?
ਵੈਰਾਈਟੀ ਹਰ ਤਰ੍ਹਾਂ ਦੀ ਵਿਕਦੀ ਹੈ ਜੀ। ਉਹ ਬੱਚਾ ਆਉਂਦਾ, ਉਹ ਕਹਿੰਦਾ ਮੈਨੂੰ ਲਾਈਟ ਵਾਲੀ ਚਾਹੀਦੀ ਹੈ, ਖਿਡੌਣੇ ਵਾਲੀ ਚਾਹੀਦੀ ਹੈ। ਕੋਈ ਲੇਡੀਜ਼ ਆਉਂਦੀ, ਉਹ ਕਹਿੰਦੀ ਮੈਨੂੰ ਲੂੰਬੇ ਚਾਹੀਦੇ ਆ, ਲੂੰਬਾ ਚੱਲ ਪਿਆ।
ਲੁੰਬਾ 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 ਕੀ ਚੀਜ਼ ਹੈ?
ਨਾ,
ਤੁਸੀਂ ਲੁੰਬੇ ਦੀ ਗੱਲ ਕੀਤੀ।
ਲੂੰਬਾ ਹੁੰਦਾ ਵਾ, ਭਾਬੀਆਂ ਬੰਨ੍ਹਦੀਆਂ ਆਪੋ 'ਚ ਲੂੰਬਾ, ਇੱਕ ਦੂਸਰੇ ਨੂੰ ਬੰਨ੍ਹਦੀਆਂ। ਉਹ ਉੱਧਰੋਂ ਪਹਿਲਾਂ ਉੱਧਰ ਹੁੰਦਾ ਸੀ ਬਾਹਰਲੇ ਪਾਸੇ, ਹੁਣ ਗੁਜਰਾਤ ਵੱਲ ਹੁੰਦਾ ਸੀ, ਹੁਣ ਇੱਧਰ ਵੀ ਆ ਗਿਆ ਰਿਵਾਜ। ਕਿਉਂ ਫਿਰ ਹੈ ਤਾਂ ਸਾਰਾ ਸਾਂਝਾ ਤਿਉਹਾਰ ਹੀ ਹੈ। ਉੱਧਰ ਵੀ ਉਹੀ ਨੇ, ਇਹੀ ਇੱਧਰ ਵੀ ਉਹੀ ਨੇ, ਕੋਈ ਫਰਕ ਥੋੜ੍ਹਾ ਹੈ, ਤਾਂ ਇੰਡੀਆ ਹੀ ਹੈ। ਥੋੜ੍ਹਾ ਬਹੁਤਾ ਚੱਲਣ ਲੱਗ ਪਿਆ ਇੱਧਰ ਵੀ।
ਸੋ ਫਿਰ ਹਰ ਇੱਕ ਵੈਰਾਈਟੀ ਦੀ ਜਿਹੜੀ ਕਸਟਮਰ ਡਿਮਾਂਡ ਕਰਦੇ ਨੇ, ਪਰ ਕਿਤੇ ਨਾ ਕਿਤੇ ਮਾਰ ਜਿਹੜੀ ਪਈ ਹੈ ਪਾਣੀ ਦੀ ਮਾਰ ਜ਼ਿਆਦਾ।
ਪਾਣੀ ਦੀ ਪਈ ਹੈ ਜੀ। ਇਹ ਤਾਂ ਦੇਖੋ ਜੀ, ਲੋਕ ਸੁਸਤ ਹੋ ਗਏ ਨੇ ਵੀ ਪਤਾ ਨਹੀਂ ਕੀ ਬਣ ਜਾਣਾ। ਆਹ ਸਾਡੇ ਬਟਾਲਾ ਵੇਖ ਲਓ, ਕਿਤੇ ਵੇਖ ਲਓ, ਉੱਥੇ ਵੀ ਇਹਦੇ ਇੱਦਾਂ ਹੀ ਵੀ ਹੁਣ ਪਾਣੀ ਛੱਡਣ ਲੱਗੇ ਆ ਅਤੇ ਲੋਕਾਂ ਨੂੰ ਡਰ ਤਾਂ ਪੈ ਗਿਆ ਸੀ ਨਾ ਪਾਣੀ ਦਾ ਕਿ ਇੱਧਰ ਨਾ ਆ ਜਾਏ ਕਿਤੇ। ਪਰ ਲੋਕ ਕਹਿੰਦੇ ਚਲੋ ਇੱਧਰ ਬਚਾਅ ਰਹੇਗਾ, ਪਰ ਆਸੇ ਪਾਸੇ ਤਾਂ ਪਾਣੀ ਆ ਗਿਆ ਨਾ, ਸਭ ਪਾਸੇ ਪਾਣੀ ਆ ਗਿਆ।
ਸਿੱਧੂ ਮੂਸੇਵਾਲੇ ਦੀ ਵੀ ਡਿਮਾਂਡ ਹੈਗੀ ਰੱਖੜੀ?
ਹਾਂ ਹਾਂ, ਡਿਮਾਂਡ ਹੈਗੀ ਹੈ, ਥੋੜ੍ਹੀ ਬਹੁਤੀ ਹੈਗੀ ਹੈ, ਬੱਚੇ ਮੰਗਦੇ ਅਜੇ ਵੀ, ਜਿਹਨਾਂ ਦਾ ਪ੍ਰੇਮ ਉਹਨਾਂ ਨੇ ਮੰਗਣੀ।
ਸੋ ਗੱਲਬਾਤ ਕੀਤੀ ਹੈ ਜੀ ਉਹਨਾਂ ਨਾਲ, ਉਹਨਾਂ ਨੇ ਇੰਨੀ ਗੱਲ ਕਹੀ ਹੈ ਕਿ ਹਰ ਇੱਕ ਤਰ੍ਹਾਂ ਦੀ ਵੈਰਾਈਟੀ ਜਿਹੜੇ ਨੇ ਲੋਕ ਜਿਹੜੇ ਨੇ ਮੰਗਦੇ ਨੇ, ਪਰ ਕਿਤੇ ਨਾ ਕਿਤੇ ਜਿਹੜੀ ਹੈ ਪਾਣੀ ਕਰਕੇ ਮਾਰ ਬੜੀ ਪਈ ਹੈ। ਸਮਾਨ ਤੁਸੀਂ ਦੇਖ ਸਕਦੇ ਹੋ ਕਿ ਰੱਖੜੀ ਨੂੰ ਦਿਨ ਦੋ ਚਾਰ ਹੀ ਰਹਿ ਗਏ ਨੇ, ਪਰ ਕਿਤੇ ਨਾ ਕਿਤੇ ਬੜੀ ਮਾਰ ਪਈ ਹੈ ਪਾਣੀ ਕਰਕੇ ਵੀ। ਆਪਾਂ ਗੱਲਬਾਤ ਵੀ ਕਰਦੇ ਹਾਂ, ਵੀਰ ਸਾਡੇ ਨਾਲ ਮੌਜੂਦ ਹੈ। ਸੋ ਭਾਈ ਨਮਸਕਾਰ, ਕੀ ਨਾਮ ਦੇ?
ਨਮਸਕਾਰ ਜੀ। ਨਰਿੰਦਰ ਕੁਮਾਰ ਜੀ।
ਨਰਿੰਦਰ ਜੀ, ਇਹ ਕਿੱਦਾਂ ਲੱਗਦਾ ਹੈ ਕਿ ਕਿਹੜੀ ਕਿਹੜੀ ਵੈਰਾਈਟੀ ਦੀ ਜਿਹੜੀ ਰੱਖੜੀ ਦੀ ਡਿਮਾਂਡ ਜਿਹੜੇ ਲੋਕ ਕਰ ਰਹੇ?
ਹਰ ਤਰ੍ਹਾਂ ਦੀ ਵੈਰਾਈਟੀ ਕਸਟਮਰ ਮੰਗਦਾ, ਧਾਗਾ, ਸਟੋਨ ਵਾਲੀ, ਬੱਚਿਆਂ ਦੀ, ਬੱਚਿਆਂ ਦੇ ਗਿਫਟ, ਘੜੀ, ਹਰ ਆਈਟਮ ਕਸਟਮਰ ਮੰਗਦਾ ਸਾਡੇ ਕੋਲ।
ਸੋ ਅਲੱਗ ਤਰ੍ਹਾਂ ਦੀ ਇੱਕ ਕਹਿੰਦੇ ਰੱਖੜੀ ਆਈ ਹੈ, ਉਹ ਕੀ ਹੈ ਸਾਡੇ ਦਰਸ਼ਕਾਂ ਨੂੰ?
ਅਲੱਗ ਤਰ੍ਹਾਂ ਦੀ, ਜਿਸ ਤਰ੍ਹਾਂ ਲਾ ਲਓ ਮੂਸੇ ਵਾਲੀ, ਹਿੰਦੂ ਧਰਮ, ਹਰ ਤਰ੍ਹਾਂ ਦੀ ਰੱਖੜੀ ਆ ਰਹੀ ਹੈ ਜਿਹੜੀ ਕਿ ਲੋਕੀ ਡਿਮਾਂਡ ਕਰਦੇ ਆ। ਪਿੰਡਾਂ ਦੇ ਵਿੱਚ ਜ਼ਿਆਦਾਤਰ ਲੋਕੀ ਮੂਸੇਵਾਲੇ ਦਾ ਡਿਮਾਂਡ ਜ਼ਿਆਦਾ ਕਰਦੇ ਨੇ।
ਨਨਾਣ ਭਰਜਾਈ ਦੀ ਕੋਈ ਰੱਖੜੀ ਆਈ ਹੈ, ਉਹ ਵੀ ਦੱਸੋ।
ਹਾਂਜੀ, ਆਈ ਜੀ, ਭੈਣਾਂ ਬੰਨ੍ਹਦੀਆਂ ਭਾਬੀ ਨੂੰ ਆਪਣੀ ਨੂੰ, ਨਨਾਣ ਭਾਬੀ ਦੀ ਰੱਖੜੀ ਹੈ ਜਿਹੜੀ ਕਿ ਤੁਸੀਂ ਦੇਖ ਸਕਦੇ ਹੋ, ਇੱਕ ਭਰਾ ਦੀ ਤੇ ਇੱਕ ਭੈਣ ਦੀ ਰੱਖੜੀ ਜਿਹੜੀ ਬਣੀ।
ਅੱਛਾ, ਇਹ ਭਰਾ ਨੂੰ ਤਾਂ ਰੱਖੜੀ ਭੈਣ ਨੇ ਬੰਨਣੀ ਬੰਨਣੀ, ਨਾਲ ਦੀ ਨਾਲ ਭਰਜਾਈ ਨੂੰ ਵੀ ਬੰਨਣੀ।
ਨਾ ਨੂੰ ਭਰਜਾਈ ਨੂੰ।
ਇਹ ਸਾਡੇ Punjab ਦੇ ਵਿੱਚ ਵੀ ਤਾਂ
Punjab ਨਹੀਂ, ਸਾਰੇ ਆਲ ਓਵਰ ਇੰਡੀਆ 'ਚ ਹੈਗਾ ਇਹ।
ਸਾਰੇ ਚੱਲਦਾ ਰਿਵਾਜ ਆ ਗਿਆ।
ਸਾਰੇ ਰਿਵਾਜ ਚੱਲ ਪਿਆ।
ਸੋ ਕਿੰਨਾ ਕੁ ਫਰਕ ਪਿਆ ਫਿਰ ਕਸਟਮਰ ਦਾ?
ਕਸਟਮਰ ਦਾ ਪਾਣੀ ਦੀ ਮਾਰ ਕਾਰਨ ਪੂਰੇ Punjab ਨੂੰ ਤਾਂ ਫਰਕ ਹੈ ਹੀ, ਜਿੱਦਾਂ ਹਿਮਾਚਲ ਤੇ ਆਪਣੇ ਇੱਧਰ ਪੁਰਾਣਾ ਸ਼ਾਲਾ, ਮੁਕੇਰੀਆਂ, ਪੰਗਾਲਾ, ਇੱਧਰ ਪਾਣੀ ਦੀ ਮਾਰ ਕਾਰਨ ਇੱਧਰਲਾ ਕੋਈ ਕਸਟਮਰ ਸਾਡੇ ਕੋਲ ਨਹੀਂ ਆ ਪਹੁੰਚਿਆ।
ਫਿਰ ਕਹਿਣ ਦਾ ਮਤਲਬ ਕਿ ਇਹ ਰੱਖੜੀਆਂ ਦਾ ਜਿਹੜਾ ਹੈ ਉਹ ਵੀ ਕਾਫੀ ਤੁਹਾਡੇ ਕੋਲ ਬਚ ਗਈਆਂ ਨੇ, ਐਸੇ ਕਰਕੇ ਬਚੀਆਂ।
ਹਾਂ, ਰੱਖੜੀਆਂ ਸਾਰਾ ਸਟੋਕ ਬਚ ਗਿਆ, ਜਿਹੜਾ ਉੱਧਰਲਾ ਕਸਟਮਰ ਨਾ ਆਉਣ ਕਾਰਨ ਤੇ ਸੌਦਾ ਕਾਫੀ ਬਚ ਗਿਆ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਵੀ ਕਿਹਾ ਜੀ ਪਾਣੀ ਦੀ ਮਾਰ ਬਹੁਤ ਪਈ ਹੈ। ਤੁਸੀਂ ਦੇਖ ਸਕਦੇ ਹੋ ਕਿ ਰੱਖੜੀਆਂ ਜਿਹੜੀਆਂ ਨੇ ਇੱਥੇ ਬਹੁਤ ਜ਼ਿਆਦਾ ਪਈਆਂ ਹੋਈਆਂ ਨੇ, ਕਿਉਂਕਿ J&K 'ਚ ਤੇ ਹਿਮਾਚਲ ਦੇ ਵਿੱਚ ਸਭ ਤੋਂ ਜ਼ਿਆਦਾ ਹਿਮਾਚਲ ਦੇ ਵਿੱਚ ਰੱਖੜੀ ਜਾਂਦੀ ਸੀਗੀ ਇੱਥੇ, ਪਰ ਕਿਤੇ ਨਾ ਕਿਤੇ ਪਾਣੀ ਕਰਕੇ ਉਹ ਵੀ ਜਿਹੜੀ ਰੱਖੜੀ ਉਧਰ ਨਹੀਂ ਗਈ। ਤੇ ਨਾਲ ਦੀ ਨਾਲ Punjab ਦੇ ਵਿੱਚ ਵੀ ਐਸੇ ਜ਼ਿਲ੍ਹੇ ਨੇ, ਟਾਂਡਾ, ਹੁਸ਼ਿਆਰਪੁਰ, ਮੁਕੇਰੀਆਂ, ਉਧਰ ਵੀ ਜਿਹੜਾ ਦਾ ਰੱਖੜੀਆਂ ਦਾ ਸਮਾਨ ਜਾਂਦਾ ਸੀ, ਰੱਖੜੀਆਂ ਜਾਂਦੀਆਂ ਸੀਗੀਆਂ, ਪਰ ਉਧਰ ਵੀ ਜਿਹੜੀਆਂ ਨੇ ਨਹੀਂ ਗਈਆਂ, ਕਿਤੇ ਨਾ ਕਿਤੇ ਮਾਰ ਪਈ ਹੈ ਬੜੀ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਜਿਹੜੇ ਲੋਕ ਨੇ ਉਹ ਵੀ ਵੀਡੀਓ ਦੇਖਣ, ਤਾਂ ਭੈਣ ਭਰਾ ਦਾ ਤੇ ਨਾਲ ਨਨਾਣ ਭਰਜਾਈ ਦੇ ਜਿਹੜੀ ਰੱਖੜੀ ਹੈ ਉਹ ਵੀ ਬਾਜ਼ਾਰਾਂ ਦੇ ਵਿੱਚ ਵੇਖਣ ਨੂੰ ਮਿਲ ਰਹੀ ਹੈ। ਸੋ ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਗੁਰਦਾਸਪੁਰ।